ਦੱਸਿਆ ਕਿ ਲਗਾਤਾਰ ਚਾਰ ਪੰਜ ਵਾਰੀ ਧੋਖਾ ਪੰਜਾਬ ਦੇ ਨਾਲ ਹੋਇਆ। ਕੇਂਦਰ ਜਿਹੜੇ ਵਾਅਦੇ ਪੰਜਾਬ ਨਾਲ ਕਰਦਾ ਸੀ, ਉਹਦੇ ਤੋਂ ਪਿੱਛੇ ਹਟਦਾ ਗਿਆ ਅ, ਔਰ ਜਿਹੜੀਆਂ ਪੁਰਾਣੇ ਸਮਝੌਤੇ ਸੀ, ਉਹਨਾਂ ਨੂੰ ਉਹਨਾਂ ਤੇ ਅਮਲ ਨਹੀਂ ਕੀਤਾ। ਔਰ ਜੋ ਹੁੰਦਾ ਰਿਹਾ, ਇਹਦੇ ਲਈ ਸਿਆਸੀ ਪਾਰਟੀਆਂ ਹੁਣ ਜਿਹੜੇ ਰੌਲਾ ਪਾ ਰਹੀਆਂ ਵਾ, ਉਹ ਬਲੇਮ ਵਰਦੀ ਨੇ। ਸਿਆਸੀ ਪਾਰਟੀਆਂ ਨੇ ਸਖਤ ਸਟੈਂਡ ਨਹੀਂ ਲਿਆ। ਰੌਲਾ ਪਾਉਂਦੀਆਂ ਵਾ, ਬਸ ਰੌਲਾ ਪਾ ਕੇ ਚੁੱਪ ਕਰ ਦਿੰਦੀਆਂ। ਜਦੋਂ ਸੱਤਾ 'ਚ ਹੁੰਦੀਆਂ ਵਾ, ਉਦੋਂ ਪੁਖਤਾ ਕਦਮ ਨਹੀਂ ਚੁੱਕਦੀਆਂ। ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ, ਪੰਜਾਬ ਤੇ ਹਰਿਆਣਾ ਅੱਡ ਅੱਡ ਸਟੇਟਾਂ ਬਣੀਆਂ, ਉਦੋਂ ਕਿਉਂਕਿ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਨਹੀਂ ਸੀ ਕੀਤਾ ਗਿਆ, ਬੜਾ ਕਲੀਅਰ ਪੰਜਾਬ ਦੇ ਲੀਡਰਾਂ ਨੂੰ, ਅਕਾਲੀ ਦਲ ਦੇ ਲੀਡਰਾਂ ਨੂੰ ਸਟੈਂਡ ਲੈਣਾ ਚਾਹੀਦਾ ਸੀ ਵੀ ਅਸੀਂ ਇਹਨੂੰ ਐਕਸੈਪਟ ਨਹੀਂ ਕਰਦੇ ਪੰਜਾਬ ਨੂੰ, ਜਿੰਨਾ ਚਿਰ ਤੱਕ ਚੰਡੀਗੜ੍ਹ ਸਾਨੂੰ ਨਹੀਂ ਦਿੰਦੇ। ਉਦੋਂ ਖੁਸ਼ੀ-ਖੁਸ਼ੀ ਨਾਲ ਉਹਨਾਂ ਨੇ ਖੁਸ਼ੀਆਂ ਮਨਾਉਣੀਆਂ ਸ਼ੁਰੂ ਕਰਤੀਆਂ। ਚੰਡੀਗੜ੍ਹ ਤੇ ਮਿਲਿਆ ਨਹੀਂ ਸੀ, ਖੁਸ਼ੀਆਂ ਕਾਹਦੀਆਂ ਮਨਾ ਰਹੇ ਸੀ ਉਹ? ਔਰ ਉਹ ਮਸਲਾ ਅੱਜ ਤੱਕ ਚੱਲ ਰਿਹਾ। ਉਸ ਤੋਂ ਬਾਅਦ ਫਿਰ ਉੱਨੀ ਸੌ ਸੱਤਰ ਦਾ ਫੈਸਲਾ ਸੀ, ਪੰਜ ਸਾਲ ਦੇ ਵਿੱਚ ਵਿੱਚ ਹਰਿਆਣਾ ਆਪਣੇ ਦਫ਼ਤਰ ਸ਼ਿਫਟ ਕਰ ਦੂਗਾ। ਇਹਦਾ ਮਤਲਬ ਉੱਨੀ ਸੌ ਪਚੱਤਰ ਦੇ ਵਿੱਚ ਹਰਿਆਣਾ ਨੂੰ ਆਪਣੇ ਦਫ਼ਤਰ ਸ਼ਿਫਟ ਕਰਕੇ ਪੰਜਾਬ ਚੋਂ, ਚੰਡੀਗੜ੍ਹ ਤੋਂ ਕੂਚ ਕਰ ਲੈਣਾ ਚਾਹੀਦਾ ਸੀ। ਉਦੋਂ ਦੇ ਮੁੱਖ ਮੰਤਰੀ ਸਨ ਗਿਆਨੀ ਜ਼ੈਲ ਸਿੰਘ। ਉੱਨੀ ਸੌ ਪਚੱਤਰ ਦੇ ਵਿੱਚ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਸੀ, ਨਹੀਂ ਦਿੱਤਾ ਉਹਨਾਂ ਨੇ ਅਸਤੀਫਾ। ਫਿਰ ਜਦੋਂ ਉੱਨੀ ਸੌ ਛਿਆਸੀ ਛੱਬੀ ਜਨਵਰੀ ਨੂੰ ਚੰਡੀਗੜ੍ਹ ਪੰਜਾਬ ਨੂੰ ਤਬਦੀਲ ਨਹੀਂ ਹੋਇਆ, ਉਦੋਂ ਦੇ ਮੁੱਖ ਮੰਤਰੀ ਸਨ ਸੁਰਜੀਤ ਸਿੰਘ ਬਰਨਾਲਾ, ਉਹਨਾਂ ਨੇ ਅਸਤੀਫਾ ਕਿਉਂ ਨਹੀਂ ਦਿੱਤਾ? ਜਦੋਂ ਇੱਥੇ ਅਕਾਲੀ ਦਲ ਦੀ ਸਰਕਾਰ ਬਣੀ, ਦਸ ਸਾਲ ਸਰਕਾਰ ਰਹੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਉਦੋਂ ਉਹਨਾਂ ਨੇ ਤਕੜਾ ਸਟੈਂਡ ਕਿਉਂ ਨਹੀਂ ਲਿਆ? ਭਾਜਪਾ ਨਾਲ ਆਪਣਾ ਨਾਤਾ ਕਿਉਂ ਨਹੀਂ ਤੋੜਿਆ ਵੀ ਤੁਸੀਂ ਜਾਂ ਤੇ ਚੰਡੀਗੜ੍ਹ ਨੂੰ ਟਰਾਂਸਫਰ ਕਰੋ ਸਾਨੂੰ, ਨਹੀਂ ਤਾਂ ਅਸੀਂ ਤੁਹਾਡੇ ਨਾਲੋਂ ਅੱਡ ਵੱਖ ਹੋ ਰਹੇ ਹਾਂ? ਨਹੀਂ ਹੋਏ। ਬਾਅਦ ਦੇ ਵਿੱਚ ਵੀ ਤੇ ਜਦੋਂ ਖੇਤੀ ਬਿੱਲ ਆਏ, ਉਦੋਂ ਨਾਤਾ ਤੋੜਿਆ ਹੀ ਨਾ ਬੀਜੇਪੀ ਨਾਲ।